ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਉਮੀਦ ਕਰਦਾ ਹਾਂ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਤੇ ਘੈਂਟ ਹੋਵੋਗੇ। ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਯਾਰ। ਤੇ ਅੱਜ ਆਪਾਂ ਆਏ ਆ ਰੋਮ ਦੇ ਬਹੁਤ ਹੀ ਮਸ਼ਹੂਰ ਸ਼ਹਿਰ ਫਿਮੀਚੀਨੋ ਸ਼ਹਿਰ ਦੇ ਵਿੱਚ, ਜਿੱਥੇ ਕਿ ਇੰਟਰਨੈਸ਼ਨਲ ਏਅਰਪੋਰਟ ਵੀ ਆ ਤੇ ਬੀਚ ਦੇ ਉੱਪਰ ਇਹ ਵਾਲਾ ਸ਼ਹਿਰ ਵਸਿਆ ਹੋਇਆ ਹੈ, ਸਮੁੰਦਰ ਦਾ ਕੰਢਾ ਹੈ ਤੇ ਬਾਹਲੀ ਘੈਂਟ ਗੱਲਬਾਤ ਹੈ। ਅੱਜ ਦਾ ਵਲੌਗ ਬਹੁਤ ਇੰਟਰਸਟਿੰਗ ਹੋਣੇ ਵਾਲਾ ਹੈ ਤੇ ਆਪਾਂ ਤੁਹਾਨੂੰ ਪਹਿਲਾਂ ਇੱਕ ਝਲਕੀ ਦਿਖਾਉਂਦੇ ਆ ਇਹ ਸ਼ਹਿਰ ਦੇ ਵਿੱਚ ਜੋ ਕੁਝ ਨਿਕਲਦਾ। ਦੇਖੋ ਇੱਧਰ, ਮੈਂ ਕਿਹਾ ਤੁਹਾਨੂੰ ਪਹਿਲਾਂ ਦਰਸ਼ਨ ਮੇਲੇ ਕਰਵਾ ਦਈਏ ਉਸ ਤੋਂ ਪਹਿਲਾਂ ਕਿ ਇਹ ਵਾਲਾ ਜਿਹੜਾ ਕਾਫਲਾ ਹੈ ਇਹ ਨਿਕਲ ਜਾਵੇ। ਆ ਦੇਖ ਲੋਕ ਸਾਈਕਲਾਂ ਦੇ ਉੱਤੇ ਲੋਕ ਜਾ ਰਹੇ ਨੇ, ਪਤਾ ਨਹੀਂ ਝੰਡਾ ਵੀ ਲੱਗਿਆ ਹੋਵੇ ਕੋਈ, ਤੇ ਆਪਾਂ ਤਾਂ ਆ ਕੇ ਸਡਨਲੀ ਦੇਖਿਆ ਵੀ ਪਤਾ ਨਹੀਂ ਕੀ ਚੱਕਰ ਹੈ। ਆ ਦੇਖ ਡੋਗੀ ਬਿਠਾ ਲਿਆ ਵਿੱਚ ਉਹਦੇ ਆਪਣੀ ਰੇਹੜੀ ਦੇ ਵਿੱਚ। ਇਹ ਵੀ ਕੋਈ ਧਰਨਾ ਪ੍ਰਦਰਸ਼ਨ ਕਰਦੇ ਜਿੱਦਾਂ ਨਾ ਆਪਣੇ ਕਿਸਾਨ ਧਰਨੇ ਤੇ ਬੈਠੇ, ਇਹਨਾਂ ਦਾ ਵੀ ਕੋਈ ਧਰਨਾ ਹੀ ਆ। ਕਿਆ ਲਿਖਿਆ ਉੱਪਰ? Tavoli Del Porto।
Del Porto.
ਪਤਾ ਨਹੀਂ ਇਹਦਾ ਹੁਣ ਕੀ ਸੈਂਸ ਹੈ। ਆ ਦੇਖੋ ਕਿੱਡਾ ਲੰਬਾ ਮਿੱਤਰੋ ਕਾਫਲਾ, ਉੱਧਰ ਤੱਕ ਦੇਖੋ ਤੁਸੀਂ ਨਿਗਾਹ ਮਾਰ ਕੇ, ਉਹ ਦੇਖੋ। ਤੇ ਨਾਲ ਪੁਲਿਸ ਦੀ ਸਿਕਿਉਰਿਟੀ ਵੀ ਆ, ਅੱਗੇ ਵੀ ਪਿੱਛੇ ਵੀ, ਕਿਉਂਕਿ ਨਾ ਕੋਈ ਵੀ ਇਟਲੀ ਵਿੱਚ ਇਦਾਂ ਦਾ ਫੰਕਸ਼ਨ ਕਰਨਾ ਹੈ, ਕੋਈ ਸਮਾਗਮ ਕਰਨਾ ਹੋਵੇ ਤਾਂ ਉਹਦੇ ਬਾਰੇ ਪਰਮਿਸ਼ਨ ਲੈਣੀ ਪੈਂਦੀ ਆ। ਸ਼ਹਿਰ ਦੇ ਕਮੂਨੇ ਤੋਂ, ਪੁਲਿਸ ਤੋਂ, ਹਰੇਕ ਚੀਜ਼ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ ਤਾਂ ਕਿ ਪੁਲਿਸ ਵੀ ਇਹਨੂੰ ਸਿਕਿਉਰਿਟੀ ਵੀ ਦਿੰਦੀ ਹੈ ਇਹਨਾਂ ਨੂੰ। ਇੱਕ ਗੱਡੀ ਪੁਲਿਸ ਦੀ ਅੱਗੇ ਅੱਗੇ ਜਾਂਦੀ ਹੈ ਕਾਫਲੇ ਦੇ ਤੇ ਇੱਕ ਗੱਡੀ ਪੁਲਿਸ ਦੀ ਉਹ ਪਿੱਛੇ ਪਿੱਛੇ ਜਾਂਦੀ, ਦੇਖੋ ਪਿੱਛੇ ਵੈਨ ਭਰੀ ਆਉਂਦੀ ਆ। ਦੇਖੋ ਨਾਰੇ ਵੀ ਲਾਉਂਦੇ ਜਾਂਦੇ ਨੇ ਇਹ। ਤੇ ਬਾਕੀ ਮੇਰੇ ਨਾਲ ਅੱਜ ਦੇ ਵਲੌਗ ਦੇ ਵਿੱਚ ਰੋਜ਼ ਦੀ ਤਰ੍ਹਾਂ ਸਾਥ ਦੇਣ ਵਾਸਤੇ ਦੇਖੋ ਕੌਣ ਆਏ ਨੇ, ਬੀਬੀ ਸਿਮਰਜੀਤ ਕੌਰ।
ਸਤਿ ਸ਼੍ਰੀ ਅਕਾਲ ਜੀ।
ਤੇ ਸਰਦਾਰ ਗੁਰਸ਼ਾਨ ਸਿੰਘ ਨਾਗਰਾ।
ਹਾਂਜੀ।
ਤੇ ਮਿੱਤਰੋ ਆਪਾਂ ਹੁਣ ਸਭ ਤੋਂ ਪਹਿਲਾਂ ਘੁੱਟ ਚਾਹ ਦਾ ਘੁੱਟ ਪੀ ਲਈਏ ਆਪਾਂ, ਹਨਾ?
ਹਾਂਜੀ।
ਕਿਉਂਕਿ ਅਸੀਂ ਘਰੋਂ ਸਵਖਤੇ ਨਿਕਲੇ ਸੀਗੇ ਵੀ ਸਾਨੂੰ ਪਤਾ ਹੈ ਵੀ ਜਦੋਂ ਨਾ ਆਪਾਂ ਮਤਲਬ ਵੀ ਗਰਮੀ ਦੇ ਦਿਨਾਂ ਦੇ ਵਿੱਚ ਇਟਲੀ ਸ਼ਹਿਰ ਹੋਵੇ ਤੇ ਸਮੁੰਦਰ ਦਾ ਕੰਢਾ ਹੋਵੇ ਤੇ ਉੱਥੇ ਟ੍ਰੈਫਿਕ ਬਹੁਤ ਹੁੰਦੀ ਆ, ਤੇ ਸਾਨੂੰ ਪਾਰਕਿੰਗ ਅੱਜ ਵੀ ਲੱਭਦੇ ਲੱਭਦੇ ਨਾ ਪੂਰਾ 1.5-2 ਘੰਟਾ ਲੱਗ ਗਿਆ ਸਾਨੂੰ ਐਂ ਚੱਕਰ ਲਾਉਂਦੇ ਲਾਉਂਦੇ ਨੂੰ। ਇੱਕ ਤਾਂ ਜਿਹੜਾ ਚੱਲਦਾ ਸੀਗਾ ਆਪਣੇ ਸਾਈਕਲ ਮਾਰਚ ਹੁੰਦਾ ਸੀਗਾ, ਇਹਦੇ ਕਰਕੇ ਸੀਗਾ ਕਿ ਸਾਰੇ ਰੋਡ ਜਾਮ ਕੀਤੇ ਹੋਏ ਇਹਨਾਂ ਨੇ। ਤੇ ਫਿਰ ਆਪਣੇ ਗੱਡੀ ਪਾਰਕਿੰਗ ਲਾਦੇ ਅਸੀਂ, ਮਤਲਬ ਮੁੱਕਦੀ ਗੱਲ ਵੀ ਚਾਹ ਨਹੀਂ ਘਰੇ ਪੀ ਗਏ ਜੀ ਅਸੀਂ। ਤੇ ਗੁਰਸ਼ਾਨ ਕਹਿੰਦਾ ਵੀ ਪਾਪਾ ਚਾਹ ਅੱਜ ਬਾਹਰ ਤੇ ਪੀਵਾਂਗੇ ਕੈਪੂਚੀਨੋ। ਤੇ ਆਪਾਂ ਜਿੱਦਾਂ ਤੁਹਾਨੂੰ ਪਰਸੋਂ ਦੇ ਵਲੌਗ ਦੇ ਦੱਸਿਆ ਸੀਗਾ ਵੀ ਆਉਣ ਵਾਲੇ 2 ਦਿਨ ਗੁਰਸ਼ਾਨ ਵੀ ਦੇ ਨਾਲੇ ਆਪਾਂ ਨੇ ਸਪੈਂਡ ਕਰਨੇ ਨੇ, ਕਿਉਂਕਿ ਯਾਰ ਸਬੱਬ ਨਾਲ ਕਦੇ ਕਦੇ ਸਮਾਂ ਮਿਲਦਾ, ਇਹ ਪੜ੍ਹਨ ਚਲੇ ਜਾਂਦਾ, ਅਸੀਂ ਆਪਣੇ ਕੰਮਾਂ ਕਾਰਾਂ ਤੇ ਬਾਅਦ ਚ ਆ ਕੇ ਇਹ ਆਪਣਾ ਸਕੂਲ ਦੇ ਕੰਮ ਕਰਨੇ ਆ, ਅਸੀਂ ਆਪਣੀ ਦੁਕਾਨ ਦੇ ਕੰਮ। ਤੇ ਆਪਾਂ 2 ਦਿਨ ਪੂਰਾ ਲਾਹਾ ਲਿੱਤਾ, ਕੱਲ ਵੀ ਤੇ ਅੱਜ ਵੀ। ਚਲੀਏ ਪੁੱਤਰੀ ਪਹਿਲਾਂ?
ਚਲੋ। ਹਾਂਜੀ।
ਤੇ ਇੱਕ ਇਸ ਸ਼ਹਿਰ ਦੇ ਵਿੱਚ ਮਿੱਤਰੋ ਇੱਕ ਉਹ ਪੁਲ ਵੀ ਆ ਜਿਹੜਾ ਪੁਲ ਨਾ ਐਨ ਓਪਨ ਹੁੰਦਾ, ਜਦੋਂ ਸ਼ਿਪ ਨਿਕਲਦੇ ਆ ਤੇ ਪੁਲ ਉਹ ਖੁੱਲ੍ਹ ਜਾਂਦਾ, ਬਾਅਦ ਚ ਬੰਦ ਹੋ ਜਾਂਦਾ। ਤੇ ਜਿੱਦਾਂ ਲੰਡਨ ਬ੍ਰਿਜ ਨਹੀਂ ਹੈਗਾ, ਉਹਦੀ ਝਲਕ ਪਾਉਂਦਾ, ਇਹ ਸ਼ਹਿਰ ਦੇ ਵਿੱਚ ਵੀ ਇੱਕ ਪੁਲ ਇਦਾਂ ਦਾ ਹੈਗਾ। ਹਾਂਜੀ ਪੁੱਤਰ ਜੀ, ਕੀ ਖਾਣਾ ਹੈ?
ਆਈਸਕ੍ਰੀਮ ਦੇਖ ਰਹੇ ਹਾਂ।
ਲੈ ਵੀ ਗੁਰਸ਼ਾਨ ਦੀ ਮਿੱਤਰੋ ਅੰਦਰ ਵੜਦੇ ਸਾਰ ਨਿਗਾਹ ਪੈ ਗਈ ਆਈਸਕ੍ਰੀਮ ਤੇ। ਆਈਸਕ੍ਰੀਮ ਲੈਣੀ?
ਤੁਸੀਂ ਕੀ ਲੈਣਾ ਸੀ?
ਮੈਂ ਲਾਤੇ ਮਕਿਆਤੋ ਹੀ ਪੀਉਂਗੀ।
ਲਾਤੇ ਮਕਿਆਤੋ ਪੀਊਂਗਾ ਸਪਰਮੂਟਾ, ਸੰਤਰੇ ਦਾ ਜੂਸ।
ਹਾਂਜੀ। ਓਕੇ ਜੀ।
ਇਹ ਚੀਨੀ ਪਾਉਣ ਦਾ ਸਿਸਟਮ ਹੈ, ਪਰ ਚੀਨੀ ਇਕੱਠੀ ਕੋਲ ਰੱਖੀ ਹੋਈ ਹੈ, ਚਮਚੇ ਪਏ ਨੇ, ਚਮਚਾ ਚੱਕਦੇ ਉੱਪਰ ਆ ਖੁੱਲ੍ਹ ਜਾਂਦਾ ਹੈ। ਚੀਨੀ ਕਿਹੜੀ ਚੀਨੀ ਪਾਉਣੀ ਪਾਓ, ਇਹਨੂੰ ਵਿੱਚ ਰੱਖੋ ਤੇ ਇਹਨੂੰ ਬੰਦ ਕਰ ਦਿਓ। ਗੁਰਸ਼ਾਨ ਦੀ ਜਲਾਤੋ ਚੈੱਕ ਕਰੋ ਮਿੱਤਰੋ, ਦਿਖਾਈ ਕੀ ਕੁਛ ਪਿਆ ਜੀ ਇਹਦੇ?
ਬਹੁਤ ਕੁਛ ਪਾਇਆ।
ਇਹ ਬਹੁਤ ਕੁਝ ਕੀ ਪਾਇਆ?
ਚਾਕਲੇਟ ਹੈ, ਸਟ੍ਰਾਚਾਟੈਲਾ ਤੇ ਕਰੀਮ।
ਸਵਾਦ ਹੈ। ਫਾਈਨਲੀ ਮਿੱਤਰੋ ਆਪਣਾ ਸਮਾਨ ਵੀ ਆ ਗਿਆ। ਇਹ ਹੈਗਾ ਸਪਰਮੂਤਾ ਅਰਾਂਚਾ ਰੋਸਾ ਤੇ ਲਾਤੇ ਮਖਿਆਤੋ।
ਦੇਖੋ ਨਾਗਰਾ, ਇਹਦੇ ਵਿੱਚ ਦੁੱਧ ਇੰਨਾ ਗਾ, ਬਾਕੀ ਸਾਰੀ ਇੰਨੀ ਝੱਗ ਹੈ ਜੀ।
ਹਾਂ ਹਨਾ, Tutta schiuma e latte solo fino qua।
ਹਨਾ? ਹਾਂਜੀ।
ਇਹਨੂੰ ਕਹਿਣਾ ਪੈਂਦਾ ਪਹਿਲਾਂ ਵੀ Senza schiuma e bel caldo।
Senza schiuma। ਹਾਂ। Okay ਜੀ।
ਆਪਣੇ ਸ਼ਹਿਰ ਸਾਨੂੰ ਪਤਾ ਆਪਣੇ ਨੂੰ, ਉਰੇ ਨਹੀਂ ਕਹਿਣਾ, ਭੁੱਲ ਗਿਆ ਮੈਂ।
ਹਾਂਜੀ। ਹਾਂਜੀ, ਮੈਂ ਵੀ ਭੁੱਲ ਗਈ ਜੀ।
ਜਿਹੜੇ ਇਹ ਵਾਲੇ ਸ਼ਿਪ ਹੈ ਮਿੱਤਰੋ, ਇਹ ਨਾ ਮੱਛੀਆਂ ਫੜਨ ਦੇ ਕੰਮ ਆਉਂਦੇ। ਦੇਖੋ ਕਿੱਡਾ ਵੱਡਾ ਜਾਲ ਵੀ ਪਾਇਆ ਹੋਇਆ ਇਹਨੂੰ, ਤੇ ਇਹਨਾਂ ਨੂੰ ਨਾ ਜਾ ਕੇ ਸਮੁੰਦਰ ਵਿੱਚ ਲੈ ਕੇ ਜਾਂਦੇ ਆ ਤੇ ਇਹਨਾਂ ਦੇ ਨਾਲ ਮੱਛੀਆਂ ਫੜ ਕੇ ਤੇ ਮੱਛੀ ਸਪਲਾਈ ਹੁੰਦੀ ਆ। ਮੰਨ ਲਓ ਆਹ ਸ਼ਹਿਰ ਦੇ ਵਿੱਚ ਵੀ ਤੇ ਬਾਹਰ-ਬਾਹਰ ਮੱਛੀਆਂ ਵਿਕਦੀਆਂ। ਜਿਹੜੇ ਇਹ ਵਾਲੇ ਸ਼ਿਪ ਹੈ ਇਹਨਾਂ ਦਾ ਠੇਕਾ ਵੀ ਚੜ੍ਹਦਾ ਹੈ। ਇਹ ਸਿਰਫ ਕੰਮ ਕਰਨ ਵਾਲੇ ਸ਼ਿਪ ਹੈ ਜਿਹੜੇ ਆਹ ਵਾਲੇ ਇੱਦਾਂ ਤੁਹਾਨੂੰ ਲਾਈਨ ਲੱਗੇ ਦਿਖਦੇ ਆ, ਇਹ ਸਾਰੇ ਮੱਛੀਆਂ ਮੁੱਛੀਆਂ ਫੜਨ ਵਾਲੇ ਸ਼ਿਪ ਹੈ ਇਕੱਲੇ। ਸਮੁੰਦਰੀ ਜਹਾਜ਼ਾਂ ਨੂੰ ਮਿੱਤਰੋ ਇੱਦਾਂ ਹੀ ਬੰਨਿਆ, ਦੇਖੋ ਇਹ ਲੋਹੇ ਦਾ ਬਣਾਇਆ ਹੋਇਆ ਸਿਸਟਮ ਜਿਹਾ, ਦੇਖੋ ਕਿੱਡੇ ਕਿੱਡੇ ਰੱਸੇ ਪਾਏ ਹੋਏ ਆ। ਇਹਨਾਂ ਰੱਸਿਆਂ ਦੇ ਨਾਲ ਜੋੜ ਕੇ ਰੱਖਿਆ ਬੰਨਿਆ ਹੋਇਆ ਵੀ ਅੱਗੇ ਪਿੱਛੇ ਨਾ ਜਾਵੇ। ਬਈ ਥੱਲੇ ਜੜ ਦੇ ਵਿੱਚ ਇਹਦੇ ਪੈਂਦੀ ਇੱਕ ਕੜਿੱਕੀ ਜਿਹੀ ਹੁੰਦੀ ਆ, ਉਹ ਥੱਲੇ ਵਿੱਚ ਪੈ ਜਾਂਦੀ ਆ, ਪਰ ਇਹ ਬੰਨ੍ਹ ਕੇ ਰੱਖਦੇ ਇਹਨੂੰ। ਉਹ ਦੇਖੋ ਮਿੱਤਰੋ ਜਹਾਜ਼ ਏਅਰਪੋਰਟ ਤੋਂ ਚੜ੍ਹ ਕੇ ਆਇਆ। ਬਸ ਇਹਦੇ ਪਰਲੇ ਪਾਸੇ ਇੱਥੇ ਹੀ ਲੱਗੇ ਏਅਰਪੋਰਟ ਸੀ, ਲੱਗੇ ਪਰਲੇ ਪਾਸੇ ਇੱਥੇ।
ਹਨਾ, ਠੰਡ ਕਿੰਨੀ ਹੋ ਗਈ ਜੀ, ਜਿਉਂ ਜਿਉਂ ਆਪਾਂ ਉੱਥੇ ਸਮੁੰਦਰ ਵੱਲ ਨੂੰ ਜਾਂਦੇ ਹਾਂ, ਠੰਡ ਹੁੰਦੀ ਜਾ ਰਹੀ ਹੈ ਨਾ ਜੀ।
ਹਾਂ, ਇਹ ਤਾਂ ਫਿਰ ਉਹ ਗੱਲ ਹੋ ਗਈ ਨਾ ਵੀ ਇਟਲੀ ਵੀ ਤੁਸੀਂ ਕਿਤੇ ਵੀ ਘੁੰਮਣ ਵਾਸਤੇ ਜਾਣਾ ਹੈ, ਤੁਹਾਡੇ ਕੋਲ ਛਤਰੀ ਤੇ ਕੋਟੀ ਹਲਕੀ ਜੀ ਤੁਹਾਨੂੰ ਹਰ ਟਾਈਮ ਮਿੱਤਰੋ ਚਾਹੀਦੀ ਆ।
ਹਾਂਜੀ। ਹਾਂਜੀ। ਹਾਂਜੀ।
ਕੋਈ ਪਤਾ ਨਹੀਂ ਮੌਸਮ ਦਾ ਵੀ ਕਦੋਂ ਕਿੱਦਾਂ ਤੇ ਕਿੱਦਾਂ ਗੱਲਬਾਤ ਹੋ ਜਾਵੇ। ਛਤਰੀ ਤੇ ਕੋਟੀ 'ਤੇ ਗੱਡੀ ਪੱਕੀ ਫਿੱਟ ਕਰਕੇ ਰੱਖ ਲਓ ਜੇ ਕਿਤੇ ਘੁੰਮਣ ਜਾਣ ਦਾ ਪ੍ਰੋਗਰਾਮ ਹੈ। ਆਪਾਂ ਦੇਖੋ ਸ਼ਹਿਰ ਤੋਂ ਕਿੰਨਾ ਦੂਰ ਆ ਗਏ ਹਾਂ ਨਾ, ਸ਼ਹਿਰ ਪਿੱਛੇ ਰਹਿ ਗਿਆ। ਤੇ ਹੁਣ ਆਹ ਵਾਲੀ ਜਗ੍ਹਾ ਮਿੱਤਰੋ, ਇਹ ਹੈਗੀ ਆ ਚੈੱਕ ਪੁਆਇੰਟ ਕਹਿ ਦਿੰਦੇ ਆਪਾਂ ਇਹਨੂੰ, ਤੇ ਘੁੰਮਣ ਫਿਰਨ ਵਾਸਤੇ ਬਹੁਤ ਵਧੀਆ ਜਗ੍ਹਾ ਹੈ। ਸ਼ਾਮ ਟਾਈਮ ਬਹੁਤ ਰੌਣਕ ਮੇਲਾ ਹੁੰਦਾ ਉਰੇ ਸੀ।
ਗਰਮੀਆਂ ਵਿੱਚ ਤਾਂ।
ਗਰਮੀਆਂ ਦੇ ਵਿੱਚ ਤਾਂ ਮਿੱਤਰੋ ਆਹ ਜਿਹੜੀ ਆਹ ਵਾਲੀ ਜਗ੍ਹਾ ਨਾ ਭਰੀ ਹੁੰਦੀ ਹੈ, ਐਨ ਪੂਰਾ ਟੂਰਿਸਟ ਏਰੀਆ ਹੁੰਦਾ ਹੈ। ਤੇ ਆਪਾਂ ਚੱਲਦੇ ਅੱਗੇ, ਉਹ ਜਾਣਾ ਹਲੇ ਆਪਾਂ ਗਾਹਾਂ, ਸਾਹਮਣੇ ਗਾਹਾਂ ਸਮੁੰਦਰ ਖੁੱਲ੍ਹਾ ਹੀ ਆ। ਤੇ ਉਹ ਦੇਖੋ ਇੱਕ ਹੋਰ ਜਹਾਜ਼। ਇਹ ਵਾਲੇ ਨਾ ਏਅਰਪੋਰਟ ਦੀ ਇੱਕ ਖਾਸੀਅਤ ਹੈ, ਇੱਥੇ ਇੱਕ ਇੱਕ ਮਿੰਟ ਬਾਅਦ ਜਹਾਜ਼ ਚੜ੍ਹਦਾ ਹੈ ਤੇ ਇੱਕ ਇੱਕ ਮਿੰਟ ਬਾਅਦ ਜਹਾਜ਼ ਮਿੱਤਰੋ ਉਤਰਦਾ ਹੈ। ਇਹ ਗੱਲ ਔਨ ਰਿਕਾਰਡ ਪਈ ਆ।
ਪਹੁੰਚ ਗਏ ਮਿੱਤਰੋ ਆਪਾਂ ਆਹ ਵਾਲੇ ਸ਼ਹਿਰ ਦੀ ਹੱਦ ਦੇ ਉੱਤੇ। ਪਹਿਲਾਂ ਤਾਂ ਨਾ ਜਦੋਂ ਪਹਿਲਾਂ ਮੈਂ ਸੀਗਾ, ਸਿਰਫ ਆਹ ਜਗ੍ਹਾ ਹੁੰਦੀ ਸੀ ਇਕੱਲੀ, ਆਪਾਂ ਇੱਥੇ ਹੱਦ ਹੁੰਦੀ ਸੀਗੀ, ਤੇ ਹੁਣ ਇਹਨਾਂ ਨੇ ਡਿਵੈਲਪਮੈਂਟ ਹੋਰ ਜ਼ਿਆਦਾ ਕਰਤੀ ਹੈ, ਪਰਲੇ ਪਾਸੇ ਹੀ ਬਣਾਤਾ ਇੱਕ ਘੁੰਮਣ ਫਿਰਨ ਦੀ ਜਗ੍ਹਾ, ਤੇ ਉਹ ਗਾਹਾਂ ਲੈ ਗਏ ਹੋਰ ਜ਼ਿਆਦਾ। ਦੇਖੋ ਇਹ ਉਹ ਤੱਕ ਵੀ ਜਾ ਸਕਦੇ ਹਾਂ ਆਪਾਂ ਅੱਗੇ ਨਾਲ ਹੀ ਨਾਲ ਜਾ ਕੇ ਵਿੱਚ, ਤੇ ਇਸ ਤੋਂ ਗਾਹਾਂ ਸਮੁੰਦਰ ਹੈ ਬਸ। ਦੇਖੋ, ਜਿਹਦਾ ਕੋਈ ਅੰਤ ਨਹੀਂ ਹੈਗਾ, ਪਤਾ ਨਹੀਂ ਕਿੱਥੇ ਕਿੰਨਾ ਡੂੰਘਾ ਹੈ, ਕਿੰਨਾ ਹੈ, ਕਿੰਨਾ ਨਹੀਂ ਹੈਗਾ, ਇਹਦੇ ਬਾਰੇ ਕਿਸੇ ਨੂੰ ਨਹੀਂ ਪਤਾ ਹੈਗਾ। ਤੇ ਅੱਗੇ ਤਾਂ ਨਾ ਇਦਾਂ ਹੁੰਦਾ ਸੀਗਾ ਐਸੇ ਪਰ ਆਹ ਹੁਣ ਜਾਲੀ ਹੁਣ ਲਾਈ ਇਹਨਾਂ ਨੇ।
ਹਾਂਜੀ। ਹਾਂਜੀ।
ਪਹਿਲਾਂ ਇੱਥੇ ਚੜ੍ਹ ਕੇ ਨਾ ਉਹ ਲੋਕ ਉੱਪਰ ਜਾ ਕੇ ਉੱਥੇ ਮੱਛੀਆਂ ਮੁੱਛੀਆਂ ਫੜਦੇ ਸੀਗੇ ਤੇ ਉੱਪਰ ਚੜ੍ਹ ਕੇ ਚਲੇ ਜਾਂਦੇ ਸੀਗੇ। ਤੇ ਹੁਣ ਪਤਾ ਨਹੀਂ ਕੰਮ ਕਾਰ ਸਟਾਰਟ ਕਰਤਾ ਪਰਲੇ ਪਾਸੇ ਉਹਨਾਂ ਨੇ, ਤੇ ਹੁਣ ਉਹਨਾਂ ਨੇ ਮਤਲਬ ਬੰਦ ਕਰਤਾ, ਅੰਦਰ ਅੱਗੇ ਜਾਣਾ ਬੰਦ ਕਰਤਾ ਹੈ।
ਮੈਂ ਵੀ ਗਿਆ।
ਪਹਿਲਾਂ ਗਿਆ ਸੀ ਨਾ ਆਪਾਂ, ਅਗਸਤ ਵਿੱਚ ਆਏ ਸੀ ਨਾ।
ਜਦੋਂ ਪਿਛਲੇ ਸਾਲ ਆਏ ਸੀ ਘੁੰਮਣ, ਉਦੋਂ ਇਹ ਸਾਰੇ ਬੱਚੇ ਉੱਥੇ ਪੱਥਰਾਂ ਤੇ ਜਾ ਕੇ ਆਏ ਸੀ।
ਹਾਂ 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 ਪਰ ਇੱਥੇ ਖੜ ਕੇ ਜਿਹੜੀ ਹਵਾ ਆਉਂਦੀ ਆ ਉਹ ਬਿਲਕੁਲ ਠੰਡੀ ਆਉਂਦੀ ਆ, ਤੇ ਗੱਲਬਾਤ ਐਨ ਸਿਰਾ ਲੱਗੀ ਪਈ ਆ ਨਾ।
ਇੱਥੇ ਤਾਂ ਦਿਨ 'ਚ ਵੀ ਧੁੰਦ ਪਈ ਪਈ ਹੈ ਜੀ ਉਸ ਸਾਈਡ ਤੇ, ਹਨਾ? ਦੇਖੋ।
ਹਾਂ, ਉਹ ਦੇਖ ਇੱਧਰ ਸਮੁੰਦਰ ਦੇ ਏਰੀਆ ਦੇਖੋ ਇੱਧਰ। ਚਲਿਏ ਫਿਰ।
ਹਾਂਜੀ, ਚਲੋ ਜੀ।
ਤੇ ਹੁਣ ਆਪਾਂ ਚੱਲਦੇ ਹਾਂ ਮਿੱਤਰੋ ਸ਼ਹਿਰ ਵੱਲ ਦੁਬਾਰਾ ਰਵਾਨੀ ਕਰਦੇ ਹਾਂ। ਤੇ ਬਾਕੀ ਨਾ ਤੁਹਾਨੂੰ ਦੱਸ ਦਿੰਦਾ ਮੈਂ, ਇਹ ਪਿੱਛੇ ਸਮੁੰਦਰ ਆ ਨਾ, ਜਿਹੜੀ ਆਹ ਵਾਲੀ ਕਨਾਲ ਨਿਕਲਦੀ ਹੈ ਸਮੁੰਦਰ ਦੇ ਵਿੱਚੋਂ ਨਿਕਲਦੀ ਹੈ। ਦੇਖੋ ਇੱਧਰ ਆਹ ਵਾਲੀ ਆ, ਇਹ ਸ਼ਹਿਰ ਦੇ ਵਿੱਚ ਨੂੰ ਕੇ ਨਿਕਲਦੀ ਹੈ, ਤੇ ਇਹਦੇ ਨਾਲ ਨਾਲ ਸਾਰੇ ਹੈਗੇ ਆ ਦੂਜੇ ਆਪਣੇ ਸ਼ਿਪ ਖੜੇ ਨੇ। ਤੇ ਇਹੀ ਇਹਦੇ ਉੱਪਰ ਪੁਲ ਲੱਗਿਆ, ਜਿਹੜੇ ਪੁਲ ਦੀ ਪਹਿਲਾਂ ਆਪਾਂ ਗੱਲ ਕੀਤੀ ਸੀ ਨਾ, ਉਹ ਪੁਲ ਇਹਦੇ ਉੱਪਰ ਲੱਗਿਆ, ਸਮੁੰਦਰ ਉੱਪਰ ਲੱਗਿਆ ਹੋਇਆ। ਗਾਹਾਂ ਜਾ ਕੇ ਇਹ ਪਤਲਾ ਹੋ ਜਾਂਦਾ ਹੈ, ਸਮੁੰਦਰ ਦੇ ਰੂਪ ਹੈ ਇਹ। ਹੁਣ ਆਪਾਂ ਉਹ ਦੇਖਣ ਵਾਸਤੇ ਚੱਲਦੇ ਹਾਂ। ਇੱਥੋਂ ਹੈਗਾ ਉਹ 1.5 ਕਿਲੋਮੀਟਰ ਦੂਰ ਹੋਣਾ ਹੈ। ਆਹ ਵਾਲਾ ਪੁਲ ਹੈ ਮਿੱਤਰੋ, ਇਹ ਆਪਾਂ ਬਿਲਕੁਲ ਸ਼ਹਿਰ ਦੇ ਨਾ ਐਨ ਸੈਂਟਰ ਦੇ ਵਿੱਚ ਖੜੇ ਆ ਲਗਭਗ। ਤੇ ਇੱਥੇ ਆਲ ਦਾ ਰੈਸਟੋਰੈਂਟ, ਬਾਰਾਂ, ਬਸ ਇਹੀ ਕੁਝ ਜ਼ਿਆਦਾਤਰ ਉਰੇ ਖਾਣ ਪੀਣ ਸਮਾਨ ਜ਼ਿਆਦਾ, ਕਿਉਂਕਿ ਮੇਨ ਪੁਆਇੰਟ ਹੈ ਨਾ। ਤੇ ਆਹ ਹੈਗਾ ਉਹ ਵਾਲਾ ਪੁਲ, ਦੇਖੋ ਉਹਨੂੰ ਪਈਆਂ ਐਵੇਂ ਸਾਰੀਆਂ ਜਿਹੜੀਆਂ ਹੁੰਦੀਆਂ ਨੀ ਚੈਨ ਕੁੱਪੀ 'ਚ ਪਈਆਂ ਐਵੇਂ ਜਿਹੜੇ ਪੁਲ ਨੂੰ ਉੱਪਰ ਚੱਕਦੀਆਂ। ਤੇ ਹੁਣ ਆਪਾਂ ਪੁਲ ਦੇ ਉੱਪਰ ਜਾ ਕੇ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਇਦਾਂ ਦਾ ਮਿੱਤਰੋ ਇਹ ਪੁਲ। ਆਹ ਦੇਖੋ ਇਹਨੂੰ ਬਣੀਆਂ ਖਿੰਚਾਂ ਬਣੀਆਂ ਵੀ ਸਾਰੀਆਂ ਇਹਨੂੰ, ਜਿਹੜੀ ਇਹਨੂੰ ਚੱਕੇ ਤਾਂ ਇੱਧਰੋਂ ਅੱਧਾ ਇੱਧਰ ਖੁੱਲ ਜਾਂਦਾ ਤੇ ਅੱਧਾ ਇਹ ਪਰਲੇ ਪਾਸੇ ਨੂੰ ਖੁੱਲ ਜਾਂਦਾ। ਤੇ ਇਹ ਸਾਰਾ ਇਹ ਜਿਹੜਾ ਦੇਖਦੇ ਹੋ ਇਹ ਸਾਰਾ ਸਮੁੰਦਰ ਹੈ। ਪਤਾ ਜੀ ਮੈਂ ਤੁਹਾਨੂੰ, ਇਹ ਸਾਰਾ ਸਮੁੰਦਰ ਹੈ।
ਹਾਂਜੀ।
ਕੋਈ ਇਹ 'ਚ ਉਹ ਨਹੀਂ ਹੈਗਾ, ਸਾਰਾ ਉਹ ਵਿੱਚ ਨਾਲੇ ਰਲਿਆ ਵਿੱਚ ਕੱਟ ਗਿਆ ਹੋਇਆ। ਤੇ ਪੁਲ ਇਹ ਦੇਖੋ, ਇਹ ਪੁਲ ਉੱਪਰ ਨੂੰ ਫਲਾਈਟ ਨਹੀਂ ਹੈਗਾ, ਇਹ ਝੌਂਪੜੀ ਟਾਈਪ ਆ। ਹਾਂ, ਆਹ ਦੇਖੋ, ਆਹ ਗੱਭਾ ਹੈ, ਆਹ ਦੇਖੋ, ਆਹ ਚੀਜ਼ ਹੈ, ਦੇਖੋ ਇਹਦੇ ਵਿੱਚੋਂ ਸਾਲੇ ਪਾਣੀ ਦਿਖਦਾ।
ਇੱਧਰੋਂ ਚੱਕ ਹੋ ਜਾਂਦਾ ਹੁਣ ਅੱਧਾ ਉੱਥੋਂ ਦਿਖਦਾ।
ਇਹ ਅੱਧਾ ਹੈ, ਇਹ ਏਦਾਂ ਜਿਵੇਂ ਕੋਠੀ ਏਦਾਂ ਵਾ, ਅੱਧਾ ਇੱਥੋਂ ਹੀ ਇਹ ਇੱਧਰੋਂ ਚੱਕ ਹੋ ਜਾਣਾ ਤੇ ਇਹਨੇ ਇੱਧਰੋਂ ਚੱਕ ਹੋ ਜਾਣਾ, ਤੇ ਫਿਰ ਜਿਹੜੇ ਸ਼ਿਪ ਹੈ ਇਹ ਅੰਦਰ ਬਾਹਰ ਚਲੇ ਜਾਣੇ ਸ਼ਹਿਰ ਦੇ। ਤੇ ਇਦਾਂ ਹੀ ਉਹ ਵਾਲਾ ਪੁਲ ਹੈ ਮਿੱਤਰੋ। ਤੇ ਜਿਹੜਾ ਆਹ ਤੁਸੀਂ ਦੇਖਦੇ ਹੋ ਨਾ, ਇਹ ਵੀ ਸੇਮ ਹੈ ਪ੍ਰੋਸੈਸ ਇਹਦਾ ਵੀ, ਇਹ ਵੀ ਪੁਲ ਖੁੱਲ ਜਾਂਦਾ ਹੈ। ਤੇ ਸ਼ਹਿਰ ਫਿਮਚੀਨੋ ਸ਼ਹਿਰ ਹੈ, ਬਹੁਤ ਸੋਹਣਾ ਸ਼ਹਿਰ ਹੈ। ਤੇ ਤੁਹਾਡਾ ਵੀ ਸਬੱਬ ਬਣਦਾ ਇੱਧਰ ਨੂੰ ਤਾਂ ਜ਼ਰੂਰ ਘੁੰਮ ਕੇ ਜਾਇਓ, ਦੇਖ ਕੇ ਜਾਇਓ। ਗਰਮੀ ਕਿਵੇਂ ਦਾ ਘੁੰਮਣ ਨੂੰ ਬੜਾ ਸੋਹਣਾ ਸ਼ਹਿਰ ਹੈ। ਦੋ ਹਿੱਸਿਆਂ ਵੰਡਿਆ ਹੋਇਆ, ਅੱਧਾ ਸਮੁੰਦਰ ਇਸ ਪਾਸੇ ਆ ਤੇ ਇੱਧਰਲੇ ਪਾਸੇ ਨਵੀਂ ਸਾਰੀ ਉਸਾਰੀ ਹੋਈ ਵੀ ਆ, ਨਵੀਂ ਬਿਲਡਿੰਗ ਹੈ। ਜਿਹੜਾ ਜ਼ਿਆਦਾ ਕਰਾਊਡ ਹੁੰਦਾ, ਜ਼ਿਆਦਾ ਘੁੰਮਣ ਨੂੰ ਵਧੀਆ, ਉਹ ਆਹ ਵਾਲਾ ਏਰੀਆ ਇੱਧਰ ਵਾਲਾ।
ਕਿੱਦਾਂ ਲੱਗਿਆ?
ਬਹੁਤ ਵਧੀਆ ਲੱਗਿਆ, ਪਰ ਠੰਡ ਬਹੁਤ ਹੈ ਜੀ ਇੱਥੇ ਉੱਚੇ ਤੇ ਹਨਾ, ਬਹੁਤ ਠੰਡ ਲੱਗਦੀ ਹੈ ਜੀ।
ਹਵਾ ਠੰਡੀ ਹੋਈ। ਇੱਧਰ ਪਾਸੇ ਬਿਲਡਿੰਗ ਬੁਲਡਿੰਗ ਹੈ ਨਾ, ਇੱਧਰ ਪਾਸੇ ਬਿਲਡਿੰਗ ਕੋਈ ਨਹੀਂ, ਸਿੱਧੀ ਹਵਾ ਆਉਂਦੀ ਹੈ ਮਾਰੇ ਕਿ ਸਮੁੰਦਰ ਕਿਨ ਤੇ, ਉਹ ਜ਼ਿਆਦਾ ਠੰਡੀ ਆਉਂਦੀ ਹੈ ਨਾ।
ਹਾਂਜੀ, ਬਹੁਤ ਠੰਡੀ ਹੁੰਦੀ ਹੈ ਜੀ।
ਹੁਣ ਮਿੱਤਰੋ ਆਪਾਂ ਨੇ ਵਾਪਸੀ ਪਾ ਲਈ ਆਪਣੇ ਘਰ ਵੱਲ ਨੂੰ, ਤੇ ਆ ਇੱਧਰ ਪਾਸੇ ਹੈਗਾ ਖੱਬੇ ਪਾਸੇ ਏਅਰਪੋਰਟ ਹੈ ਜਿਹੜਾ ਫਿਮਚੀਨੋ ਏਅਰਪੋਰਟ ਹੈ, ਇੰਟਰਨੈਸ਼ਨਲ ਏਅਰਪੋਰਟ ਬਹੁਤ ਵੱਡਾ। ਤੇ ਆਹ ਵਾਲਾ ਜਿਹੜਾ ਰੋਡ ਹੈ ਇਹ ਹੈਗਾ ਆਟੋਸਟਰਾਦਾ, ਜਿਹੜਾ ਏਅਰਪੋਰਟ ਨੂੰ ਰੋਮ ਸ਼ਹਿਰ ਵੱਲ ਨੂੰ ਜੋੜਦਾ। ਮਤਲਬ ਇੱਥੇ ਬੰਦੇ ਉਤਰ ਗਏ ਨਾ, ਆਹ ਇੱਕੋ ਰੋਡ ਹੈ ਜਿਹੜਾ ਜਾਂਦਾ, ਇਸ ਤੋਂ ਅੱਗੇ ਜਾ ਕੇ ਫਿਰ ਨਾਰਥ ਵੱਲ ਨੂੰ ਜਾਂ ਨਾਪੋਲੀ ਜਿੱਥੇ ਵੀ ਜਾਣਾ ਅੱਗੇ ਜਾ ਕੇ ਜਾਣਾ, ਜਿਹੜਾ ਇਹ ਇੱਕੋ ਰੋਡ ਹੈ ਜਿਹੜਾ ਰੋਮ ਸ਼ਹਿਰ ਤੋਂ ਏਅਰਪੋਰਟ ਨੂੰ ਲੱਗਿਆ ਹੋਇਆ, ਏਅਰਪੋਰਟ ਰੋਡ ਕਹਿ ਦਿੰਦੇ ਆਪਾਂ ਇਹਨੂੰ। ਤੇ ਬਾਕੀ ਟ੍ਰੇਨ ਵੀ ਜਾਂਦੀ ਆ, ਪਰ ਆਟੋਸਟਰਾਦਾ ਮਿੱਤਰੋ ਇਹੀ ਆ। ਤੇ ਦੇਖੋ ਆਲੇ ਝੰਡੇ ਲੱਗੇ, ਜਿੰਨੇ ਯੂਰਪ ਦੀਆਂ ਕੰਟਰੀਆਂ, ਸਾਰੀਆਂ ਯੂਰਪ ਕੰਟਰੀਆਂ ਦੇ ਝੰਡੇ ਇਹ ਰੋਡ ਦੇ ਆਲੇ ਦੁਆਲੇ ਲੱਗੇ ਹੁੰਦੇ। ਦੇਖੋ ਇੱਧਰ ਇਟਲੀ ਦੇ, ਫਰਾਂਸ ਦੇ, ਸਾਰੀਆਂ ਕੰਟਰੀਆਂ ਦੇ ਲੱਗੇ ਹੋਏ ਇੱਧਰ ਵੀ ਤੇ ਇੱਧਰ ਵੀ। ਤੇ ਰੋਡ ਦੀ ਸਪੀਡ ਲਿਮਟ ਦੀ ਗੱਲ ਕਰੀਏ ਤਾਂ ਇਹ ਰੋਡ ਦੀ ਸਪੀਡ ਲਿਮਟ ਹੈਗੀ 130। ਇਟਲੀ ਵਿੱਚ ਜਿੰਨੇ ਵੀ ਆਟੋਸਟਰਾਦੇ ਆ, ਵੱਡੇ ਰੋਡ ਆ, ਉਹਨਾਂ ਸਭ ਦੀ ਜਿਹੜੀ ਸਪੀਡ ਹੈ 130 ਕਿਲੋਮੀਟਰ ਪ੍ਰਤੀ ਘੰਟਾ ਹੀ ਆ। 130 ਦੇ ਉੱਪਰ ਗੱਡੀ ਨੂੰ ਚਲਾਨ ਵੀ ਹੋ ਸਕਦਾ, ਪਰ ਇਹਦੇ ਅੰਡਰ ਅੰਡਰ ਗੱਡੀ ਰੱਖਣੀ ਹੁੰਦੀ ਆਪਾਂ ਨੇ ਵੱਡੇ ਰੋਡਾਂ ਦੇ ਉੱਪਰ ਵੀ। ਜਰਮਨ ਦੇ ਵਿੱਚ ਇਹ ਤੋਂ ਉਲਟ ਹੈ, ਜਰਮਨ ਦੇ ਵਿੱਚ ਕੋਈ ਰੋਡ ਸਪੀਡ ਲਿਮਟ ਨਹੀਂ ਹੈਗੀ, ਜਿੰਨੀ ਵੱਡੀ ਗੱਡੀ ਉਨਾ ਹੀ ਭਜਾਓ, ਕੋਈ ਚੱਕਰ ਹੀ ਨਹੀਂ ਹੈਗਾ। ਇੱਥੇ ਫਰਕ ਹੈ ਪਰ ਰੂਲਾਂ ਦਾ। ਘਰ ਪਹੁੰਚ ਗਿਆ ਮਿੱਤਰੋ ਆਪਾਂ। ਮਿਲੋ ਤੁਸੀਂ ਸਾਡੇ ਪੈਂਥਰੀ ਨੂੰ।
ਖੜਿਆ
ਪੈਂਥਰੀ ਆ ਦੇਖੋ, ਪੈਂਥਰ ਪਰ ਨਵੀਂ ਰਹਿੰਦੀ ਆਪਾਂ ਗੱਦੀ, ਇਹ ਚ ਨਹੀਂ ਬਹਿੰਦਾ ਹੈਗਾ।
ਘਰ।
ਹੈ ਪੈਂਥਰੀ, ਇਹ ਚ ਬਹਿ ਜਾ, ਇਹ ਚ ਬਹਿ ਜਾ।
ਲਓ ਜੀ ਪਾਣੀ, ਵਾਟਰ।
ਉਹ ਤੇਰਾ ਭਲਾ ਹੋ ਜਾਵੇ।
ਕੱਪਾਂ 'ਚ ਵਾਟਰ ਪਾ ਲਿਆ ਗੁਰਸ਼ਾਨ ਵੀਰ।
Thank you Gurshan ਵੀਰ। ਲੈ ਪੀ ਲਓ।
ਤੁਸੀਂ ਪੀਣਾ ਵੀ ਕੋਈ?
ਲੈ ਤੂੰ ਵੀ ਲੈ, ਥੋੜੀ ਪੀਣੀ ਸੀ ਮੈਂ।
ਮੈਂ ਵੀ ਥੋੜਾ ਹੀ, ਮੈਂ ਤਾਂ ਹੀ
ਜਾਂ ਮੈਨੂੰ ਫੜਾ ਦਿਓ, ਦੋ ਜਣੇ ਥੋੜਾ ਥੋੜਾ ਪੀ ਕੇ ਮੈਨੂੰ ਫੜਾ ਦਿਓ।
ਲਓ ਜੀ। ਹਾਂਜੀ ਪੈਂਥਰੀ, ਤੁਸੀਂ ਕਿਸ ਚਾਬੀ ਕਿੱਥੇ ਗਈ? ਆ ਦੇਖ
ਦੇਖੀਏ ਨਵੇਂ ਘਰ 'ਚ,
ਘਰ ਸਰਵੇ
ਘਰ ਨਹੀਂ, ਜਾਣੀ ਕਿ ਨਵਾਂ ਬੈਠਣ ਵਾਲੀ ਸ਼ੀਟ।
ਨਵਾਂ ਸ਼ੀਟ,
ਹਾਂਜੀ,
ਮੰਮੀ ਕੁਰਸੀ ਉਹਦੇ ਵਾਸਤੇ ਤਾਂ ਸਿੰਘਾਸਨ, ਪੈਂਥਰ ਦਾ ਸਿੰਘਾਸਨ ਹੈ।
ਨਵੀਂ ਸ਼ੀਟ। ਟੈਂ ਪੈਂਥਰ ਟੈਂ। ਤੁਹਾਨੂੰ ਦਿਖਾਉਂਦਾ ਮਿੱਤਰੋ ਪੈਂਥਰ ਦੇ ਨੌ ਆਪਣੇ ਕਿੱਡੇ ਕਿੱਡੇ ਹੋ ਗਏ ਨੇ ਪੰਜੇ ਦੇ। ਆ ਦੇਖੋ,
ਤੇ ਕੱਢ ਨਾ ਤੁਸੀਂ,
ਹਾਂਜੀ,
ਆ ਦੇਖਿਓ।
ਨਾ ਕਰੋ ਜੀ, ਨਾ ਕਰੋ, ਮਾਰੇ ਨਾ ਹੋ।
ਇਕੱਠਾ ਹੋ ਜਾਂਦਾ ਪੂਰੇ, ਇਕੱਠਾ ਹੋ ਜਾਂਦਾ, ਇਕੱਠਾ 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 ਇਕੱਠਾ।
ਹੂੰ
ਕੀ ਹੋ ਗਿਆ?
ਛੋੜ ਕੇ, ਛੋੜ ਕੇ ਐ ਕਹਿੰਦੇ ਕਿ ਉਹ ਮਰ ਗਈ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਨਾ ਉਹ ਤਾਂ ਇਦਾਂ ਕਰ, ਇਹ ਵੀ ਤੰਗ ਹੋਈ ਜਾਂਦੀ ਹੈ ਨਾ, ਹਨਾ ਪੈਂਥਰੀ?
ਪਹਿਲਾਂ ਆਇਆ ਹੁੰਦਾ ਤਾਂ, ਹੁਣ ਨਹੀਂ ਆਉਂਦਾ।
ਪਹਿਲਾਂ ਬੜਾ ਛੋਟਾ ਸੀਗਾ, ਕਿ ਹੁਣ ਮੈਂ ਬੜਾ ਹੋ ਗਿਆ, ਕਿ I am young man.
ਹਾਂ,
Young man.
ਇਹ 'ਚ ਬੈਠੇ ਆ। ਆਪਾਂ ਪੁਰਾਣਾ ਗੇਰ ਦੇਣਾ ਆਪਾਂ, ਠੀਕ ਹੈ ਪੁੱਤ? ਠੀਕ ਹੈ ਪੈਂਥਰੀ, ਆਪਾਂ ਜਿਹੜਾ ਪੁਰਾਣਾ ਉਹ ਗੇਰ ਦੇਣਾ ਆਪਾਂ, ਠੀਕ ਹੈ? ਤੁਸੀਂ ਨਵੇਂ 'ਚ ਬੈਠੇ ਕਰੋ, ਓਕੇ? ਇੱਥੇ ਉਹ ਤੇਰੀ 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 ਤੇਰੇ ਦੰਦ ਟੁੱਟ ਜਾਣੇ ਪੈਂਥਰੀ, ਤੇਰੇ ਦੰਦ ਟੁੱਟ ਜਾਣੇ, ਤੇਰੇ ਦੰਦ ਟੁੱਟ ਜਾਣੇ ਤੇਰੇ। ਲੈ ਬਈ ਛੋਂਜਾ ਲਈ। ਸ਼ਾਨ ਸਿਆ, ਸਕੂਲ ਦਾ ਕੰਮ ਕਰ ਲਿਆ ਪੁੱਤ ਹੁਣ ਤੇ?
ਕਰਨਾ ਹੈ।
ਹੂੰ।
ਕਰਨਾ ਹੈ।
ਅੱਜ ਵੀ ਕਿੱਦਾਂ ਮਜ਼ਾ ਆਇਆ ਤੈਨੂੰ? ਦੱਸ, ਸੱਚੀ ਦੱਸ ਫਿਰ।
ਮਜ਼ਾ ਆਇਆ ਪੂਰਾ।
ਹੈ?
ਪੂਰਾ ਮਜ਼ਾ ਆਇਆ।
ਤੁਹਾਨੂੰ ਮਿੱਤਰੋ ਕਿੱਦਾਂ ਲੱਗਿਆ ਜੀ ਪਲੇਸ ਜਿੱਥੇ ਆਪਾਂ ਘੁੰਮ ਕੇ ਆਏ? ਤੁਸੀਂ ਦੱਸਿਓ ਕਮੈਂਟ ਕਰਕੇ, ਹੈਨਾ?
ਹਾਂਜੀ।
ਸ਼ਾਨ ਨੂੰ ਤਾਂ ਬਹੁਤ ਚੰਗੀ ਲੱਗੀ। ਸ਼ਾਨ ਕਹਿੰਦਾ ਆਪਾਂ ਇਦਾਂ ਹੀ ਗਰਮੀ ਦੇ ਵਿੱਚ ਨਾ, ਜਦੋਂ ਮੌਸਮ ਵਧੀਆ ਹੋਵੇ ਤਾਂ ਘੁੰਮੇ ਫਿਰ ਕੇ ਆਇਆ ਕਰਾਂਗੇ। ਤੇ ਤੁਹਾਨੂੰ ਅੱਜ ਦੀ ਪਲੇਸ ਕਿੱਦਾਂ ਦੀ ਲੱਗੀ ਆਪਣੀ, ਤਾਂ ਤੁਸੀਂ ਕਮੈਂਟ ਕਰਕੇ ਵੀ ਦੱਸਿਓ। ਤੇ ਹੋਰ ਤੁਸੀਂ ਇਟਲੀ ਬਾਰੇ ਕੀ ਜਾਣਨਾ ਚਾਹੁੰਦੇ ਹੋ ਤੇ ਵੀ ਹੋਰ ਜਗ੍ਹਾ ਦੇਖਣੀ ਹੋ, ਦੱਸ ਦਿਓ, ਉਹ ਵੀ ਨਾਲੇ ਆਪਾਂ ਘੁੰਮ ਲਾਂਗੇ, ਤੁਹਾਨੂੰ ਘੁਮਾ ਦਿਆ ਕਰਾਂਗੇ ਆਪਾਂ, ਠੀਕ ਹੈ ਸ਼ਾਨ ਸਿੰਘ?
ਹਾਂਜੀ।
ਤੇ ਹੁਣ ਆਪਾਂ 2-3 ਘੰਟੇ ਕਰਦੇ ਮਿੱਤਰੋ ਰੈਸਟ, ਤੇ ਉਸ ਤੋਂ ਬਾਅਦ ਚੱਲਾਂਗੇ ਆਪਾਂ ਆਪਣੀ ਸ਼ਾਪ ਤੇ, ਰੋਜ਼ ਦੀ ਤਰ੍ਹਾਂ ਆਪਣੀ ਜੌਬ ਤੇ, ਆਪਣਾ ਕੰਮ ਕਾਰ ਕਰਨ ਵਾਸਤੇ। ਸੰਡੇ ਦੇ ਦਿਨ ਅੱਜ ਕੰਮ ਕਾਰ ਵੀ ਹੋਊਗਾ। ਤੇ ਗੁਰਸ਼ਾਨ ਵੀਰ ਨੇ ਚੱਕ ਲਿਆ ਆਪਣੇ ਨੇ ਬੱਲਾ। ਤੁਸੀਂ ਤੇ ਮਾਂ ਪੁੱਤਰ ਦੀ ਮੈਚਿੰਗ ਕੀਤੀ ਵੀ ਸੀ, ਮੈਂ ਦੇਖੀ ਨਹੀਂ।
ਹਾਂਜੀ, ਸੇਮ ਹੋ ਗਿਆ ਨਾ।
ਹੈ?
ਸੇਮ ਹੋ ਗਈ, ਹਾਂਜੀ।
ਦੇਖਦੇ ਸੀ। ਲਓ ਉਤਾਰੋ ਉਹ ਪੱਗ, ਹੁਣ ਰੈਸਟ ਕਰ, ਠੀਕ ਹੈ?
ਹਾਂਜੀ, ਰੈਸਟ ਕਰ ਲਈ।
ਓਕੇ। ਹਾਂ, ਹੁਣ ਟਾਈਮ ਮਿੱਤਰੋ 7 ਵੱਜ ਗਏ ਆ ਤੇ ਆਪਾਂ ਆਪਣੀ ਸ਼ਾਪ ਤੇ ਪਹੁੰਚ ਗਏ ਆ। ਕੰਮ ਕਾਰ ਕਰਤਾ ਆਪਾਂ ਨੇ ਸਟਾਰਟ ਸਾਰੇ ਹੀ। ਆ ਦੇਖੋ ਇੱਧਰ ਪਹਿਲੀ ਕਬਾਬ ਸ਼ੁਰੂ ਕਰਦੇ ਬਾਣੇ ਦਾ। ਕਿੰਨੇ ਕਬਾਬ ਦੇ ਆਰਡਰ? ਪਹਿਲੀ ਆਰਡਰ ਆਪਣਾ ਆਇਆ। ਸਭ ਤੋਂ ਪਹਿਲਾ ਆਰਡਰ ਪਾਉਲੋ ਫਾਇਦਾ, ਪਹਿਲੇ ਆਰਡਰ ਕਬਾਬ ਦਾ ਤੇ ਨਾਲ ਇੱਧਰ ਪੀਜ਼ਿਆਂ ਦਾ। ਇਧਰ ਮਸਿਆ ਚਲਾਤਾ ਕੰਮ।
ਹਾਂਜੀ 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 ਹਾਂਜੀ।
ਲਓ ਜੀ, ਪਹਿਲੇ ਪੀਜ਼ੇ ਮਿੱਤਰੋ ਭੱਠੀ ਪੈਣ ਲੱਗੇ ਆ, ਲੇਕਿਨ ਰੱਬ ਦਾ ਨਾਮ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਵਿੱਚ ਰੱਖੇ ਤੇ ਅੱਜ ਦਾ ਦਿਨ ਬੜਾ ਸੋਹਣਾ ਰਹੇ ਆਪਣਾ, ਠੀਕ ਨੀ?
ਗਰਮੀ ਹੋ ਗਈ ਨਹੀਂ, ਪਸੀਨਾ ਆਉਣ ਲੱਗ ਗਿਆ।
ਹੈ? ਹਾਂ, Sei pronta, Fede?
Prontissima.
Quante consigli vuoi fare oggi?
Una quarantina.
ਮੈਂ ਦੋ ਕਬਾਬ ਬਣਾਏ ਆ।
ਹਾਂਜੀ।
ਪਾਣੀ ਪਿਆਸ ਪੈ ਨਹੀਂ ਲੱਗੀ। ਕੱਲ ਤਾਂ ਬਹੁਤ ਲੰਮਾ ਰਸ ਹੈ।
ਅੱਜ ਗਰਮੀ ਬਹੁਤ ਹੈ ਜੀ। ਗਰਮੀ ਬਹੁਤ ਹੈ ਜੀ ਅੱਜ।
ਗਰਮੀ ਤੇ ਹੈਗੀ ਤਾਂ ਗੱਲ।
ਹਾਂਜੀ।
ਇੱਧਰ ਮਿਲੋ ਜੀ ਮਿੱਤਰੋ ਭਾਈ ਉਹਨਾਂ ਨੂੰ। ਸਤਿ ਸ਼੍ਰੀ ਅਕਾਲ ਵੀਰ ਜੀ, ਕਿਵੇਂ ਹੋ? ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਭਾਈ, ਵਧੀਆ ਜੀ, ਤੁਸੀਂ ਸੁਣਾਓ?
ਇਹ ਵੀਰੋ ਨੇ ਪੀਜ਼ੇ ਖਾਣ ਲੈਣ, ਹਲੋ, ਇਹ ਬਾਈ ਹੋਣੀ ਪੀਜ਼ੇ ਖਾਣ ਵਾਸਤੇ ਆਪਣੇ ਆਏ ਸੀਗੇ। ਬਾਈ, ਕਿੱਦਾਂ ਲੱਗੇ ਤੁਹਾਨੂੰ ਪੀਜ਼ੇ?
ਬਹੁਤ ਵਧੀਆ ਭਾਈ, ਬਹੁਤ ਵਧੀਆ।
ਆਪਣੀ ਵੀਡੀਓ ਦੇਖਦੇ ਨੇ ਬਾਈ ਜੀ ਹੋਣੀ।
ਬਹੁਤ ਵਧੀਆ।
ਵਧੀਆ ਲੱਗਦੇ ਆ।
ਬਹੁਤ ਵਧੀਆ ਭਾਈ।
ਅੱਤ ਕਢਾਤੀ ਜੀ ਅੱਜ।
ਕਿਹੜਾ ਏਰੀਆ ਕਿਹੜਾ ਪੰਜਾਬ ਤੋਂ ਆਪਣਾ?
ਆਪਣਾ ਭਾਈ ਬਤੇਰਪੁਰ, ਉਹ ਤਾਂ ਗੁਰਦਾਸਪੁਰ ਦਾ ਆਪਾਂ।
ਡਿਸਟ੍ਰਿਕਟ ਗੁਰਦਾਸਪੁਰ ਜੀ।
ਗੁਰਦਾਸਪੁਰ।
ਹਾਂਜੀ, ਇੱਥੇ ਬਤੇਰਪੁਰ
ਇੱਥੇ ਰਹਿੰਦੇ ਬਤੈਰਪੁਰ ਰਹਿੰਦੇ ਉੱਥੇ।
ਹਾਂਜੀ।
ਰਹਿੰਦੇ, ਬਤੇਰਪੁਰ ਸਪੈਸ਼ਲ ਆਏ ਆ ਇੱਥੇ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ। ਤਾਂ ਬਹੁਤ thank you, ਧੰਨਵਾਦ ਯਾਰ। ਸਾਨੂੰ ਪਿਆਰੇ ਹੁੰਦਾ ਬਸ ਆਪਣੇ ਭੈਣ ਭਰਾਵਾਂ ਦਾ, ਹੋਰ ਤਾਂ ਤੁਹਾਨੂੰ ਪਤਾ ਹੀ ਹੈ।
ਬਹੁਤ ਵਧੀਆ, thank you ਭਾਈ।
ਓਕੇ ਭਾਈ, ਮਿਹਰਬਾਨੀ।
ਠੀਕ ਹੈ ਵੀਰੇ, ਹੋਰ ਗੱਲ ਕਹਿਣੀ ਚਾਹੁੰਦਾ ਕੋਈ?
ਤੁਹਾਡਾ ਤਾਂ ਕੰਮ ਚੱਲਦਾ ਰਹਿੰਦਾ।
ਨਹੀਂ ਨਹੀਂ, ਬਹੁਤ ਵਧੀਆ ਲੱਗਾ ਪੀਜ਼ਾ,
ਇਦਾਂ ਟੇਸਟ ਰੱਖਿਓ ਬਸ,
ਹੈ
ਬਹੁਤ ਵਧੀਆ।
ਇਦਾਂ ਹੀ ਟੇਸਟ ਰੱਖਿਓ।
ਨਾ, ਇਦਾਂ ਹੀ ਇਦਾਂ ਹੀ ਇਦਾਂ ਹੀ ਚੱਲੂਗਾ।
ਹਾਂਜੀ।
ਅੱਜ ਆਪਣੇ ਬਾਹਰ ਹੀ ਮੇਰੇ ਤੋਂ ਸੋਹਣੀ ਰੌਣਕ ਮੇਲੀ ਲੱਗੀ ਹੈ ਬਾਹਰ ਰਹਿਣ।
No,
Tutto a posto, ragazzi?
Tutto a posto?
The king.
Non c'aveva patatine.
La portiamo una porzione doppio, va bene? No, perché mi sta per quello che ti fa male, capito?
Ah, scusa. Prego. Buono così. Non ho visto.
Così finito?
Finito.
Vi vedo domani.
Benissimo.
Domani, domani, domani.
Tutto a posto?
Sì, sì, tutto bene.
Pomodoro, sì. Ok, quindi mi dice per favore il numero di telefono e la via. Madonna, la gente, oggi c'è il caos.
C'è tanta gente oggi, eh?
Mamma mia.
Sei stancata, vedi?
Però più lavoro per noi. Ah.
Grazie per la pizza veramente buonissima, è troppo in gamba questo boss. Bravo.
Grazie mille, grazie mille. Eh? Sì, sì, famoso. ਲਓ ਵੀ ਕਬਾਬ ਮਿੱਤਰੋ ਦੂਜਾ ਆ ਗਿਆ। ਸਾਡਾ ਬੰਦਾ ਅੱਜ ਥੱਕਿਆ ਕਬਾਬ ਬਣਾ ਬਣਾ ਕੇ ਨਾ।
ਸਿਮਰਦਾ ਹੈ।
ਹੈਂ?
ਕੱਦੀ ਦੀ ਕੱਦੀ ਦੀ ਆਈ ਹਾਂ ਜੀ, ਇੱਥੇ ਖੜੀ ਹਾਂ ਦੇਖ।
ਸਹੀ ਹੈ। ਟਾਈਮ ਕਿੰਨਾ ਹੋ ਗਿਆ? ਮੈਂ ਤਾਂ 9:15 ਹੋਇਆ ਹਲੇ, ਹਨਾ?
ਹਾਂਜੀ।
ਇਹ ਦੂਜਾ ਪੀਸ ਲਾਤਾ ਆਪਾਂ ਨੇ ਕਬਾਬ ਦਾ ਤੇ ਮੈਨੂੰ ਤਾਂ ਸ਼ਾਬਾਸ਼। ਲਓ ਜੀ, 10 ਵਜੇ ਦਾ ਆਰਡਰ ਆਪਣਾ।
Questa è via Campalbino.
Allora, l'altro numero, aspetta.
ਚੱਕ ਲਈ ਪਲੇਟ ਆ ਜੀ, ਛੱਟ ਗਏ।
ਇਹ ਤੈਨੂੰ ਕੰਬਲ ਦੇ ਕੇ ਮਿਲਣੀ ਆ ਤਾਂ।
ਲੈ ਮਿਲਣੀ ਆ, ਸਿਆਲ ਨੰਗੇ ਤੇ ਕੀ ਦਿੱਤਾ ਇਹ ਜਿਹਾ।
ਲੈ ਦਿੱਤਾ ਕੱਲਾ ਕੰਬਲ ਉੱਪਰ ਰੱਖੇ ਰੁਪਈਆ ਰੁਪਈਆ ਕੋਈ ਉੱਪਰ। ਹੁਣ ਟਾਈਮ ਮਿੱਤਰੋ ਰਾਤ ਦੇ 11 ਵੱਜ ਗਿਆ ਤੇ ਆਪਾਂ ਨੇ ਰੋਜ਼ ਦੀ ਤਰ੍ਹਾਂ ਆਪਣਾ ਕੰਮ ਕਰ ਦਿੱਤਾ ਨਿਬੇੜ। ਤੇ ਅੱਜ ਸੁੱਖ ਨਾਲ ਕੰਮ ਬਹੁਤ ਸੀਗਾ, ਸਾਡੇ ਟੇਬਲ ਟੂਬਲ ਬਹੁਤ ਆਏ ਸੀਗੇ ਤੇ ਆਪਣੇ ਪੰਜਾਬੀ ਭੈਣ ਭਰਾ ਵੀ ਕਾਫੀ ਆਏ ਸੀਗੇ। ਵਿੱਚ ਦੋ ਤਿੰਨ ਇਦਾਂ ਦੇ ਰਹਿ ਗਏ, ਸਾਡੀ ਵੀਡੀਓ ਵੀ ਨਹੀਂ ਬਣੀ ਹੈਗੀ, ਕੋਈ ਸਾਡੇ ਕੋਲ ਸਮਾਂ ਹੀ ਨਹੀਂ ਲੱਗਿਆ ਇੰਨਾ, ਮਤਲਬ ਵੀ ਟੇਬਲ ਟੂਰ ਕਾਫੀ ਸੀਗਾ।
ਹਾਂਜੀ।
ਤੇ ਬਾਕੀ ਅੱਜ ਦੇ ਵਲੌਗ ਦੇ ਵਿੱਚ ਹੀ ਮੇਰੇ ਤੋਂ ਤੁਸੀਂ ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ ਸਾਰਿਆਂ ਨੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thanks, ਧੰਨਵਾਦ। ਅਸੀਂ ਆਪਣੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਕਰਦੇ ਹਾਂ। ਤੁਸੀਂ ਸਾਨੂੰ ਇਦਾਂ ਹੀ ਪਿਆਰ ਕਰਦੇ ਰਹੋ, ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਜਿਹੜੇ ਜਿਹੜੇ ਮੇਰੇ ਭੈਣ ਭਰਾ ਹਲੇ ਆਉਣ ਬਾਰੇ ਸੋਚਦੇ ਆ ਤਾਂ ਉਹ ਵੀ ਜ਼ਰੂਰ ਆਓ, ਆਪਣਾ ਪੀਜ਼ਾ ਜ਼ਰੂਰ ਟੇਸਟ ਕਰਕੇ ਜਾਓ ਤੇ ਸਾਨੂੰ ਵਧੀਆ ਵਧੀਆ ਰਿਵਿਊ ਵੀ ਦਿਓ। ਪੀਜ਼ਾ ਖਾਣ ਤੋਂ ਬਾਅਦ ਦੂਜੇ ਦਿਨ ਵਲੌਗ ਦੱਸਿਆ ਕਰੋ ਸਾਨੂੰ ਵੀ ਹਾਂ ਤੁਹਾਡਾ ਪੀਜ਼ਾ ਕਿੱਦਾਂ ਦਾ ਲੱਗਿਆ। ਤੇ ਅੱਜ ਦੇ ਕਮੈਂਟਾਂ ਦੇ ਵਿੱਚ ਮਿੱਤਰੋ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਬਹੁਤ ਸਤਿਕਾਰ ਤੁਸੀਂ ਮੈਨੂੰ ਮੇਰੇ ਪਰਿਵਾਰ ਨੂੰ ਦਿੰਦੇ ਹੋ ਮਿੱਤਰੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thanks, ਧੰਨਵਾਦ ਆਪਾਂ ਕਰਦੇ ਹਾਂ। ਤੁਸੀਂ ਇਦਾਂ ਹੀ ਸਪੋਰਟ ਕਰਦੇ ਰਹੋ ਤੇ ਆਪਾਂ ਇਦਾਂ ਹੀ ਵਲੌਗ ਬਣਾਉਂਦੇ ਰਵਾਂਗੇ ਤੇ ਨਾਲੇ ਆਪਣਾ ਕੰਮ ਕਰਦੇ ਜਾਵਾਂਗੇ। ਤੇ ਬਾਕੀ ਪਰਮਾਤਮਾ ਦੀ ਕਿਰਪਾ ਦੇ ਨਾਲ ਅੱਜ ਦਾ ਦਿਨ ਵੀ ਬੜਾ ਸੋਹਣਾ ਰਿਹਾ, ਘੁੰਮੇ ਫਿਰੇ, ਤੁਹਾਡੇ ਅੱਗੇ ਸਾਰਾ ਆਪਣਾ ਵਲੌਗ ਸ਼ੇਅਰ ਕੀਤਾ ਆਪਾਂ ਨੇ। ਫਿਮੀਚੀਨੋ ਸ਼ਹਿਰ ਸੀਗਾ ਇਹ, ਏਅਰਪੋਰਟ ਦੇ ਬਿਲਕੁਲ ਲਾਗੇ ਆ, ਇੰਟਰਨੈਸ਼ਨਲ ਜਿਹੜਾ ਏਅਰਪੋਰਟ ਹੈ ਰੋਮ ਸ਼ਹਿਰ ਦਾ, ਇਟਲੀ ਦਾ, ਰੋਮ ਸ਼ਹਿਰ ਦੇ ਵਿੱਚ ਫਿਮੀਚੀਨੋ ਸ਼ਹਿਰ ਹੈ, ਸਮੁੰਦਰ ਦੇ ਕੰਢੇ ਆ, ਬਹੁਤ ਸੋਹਣਾ ਸ਼ਹਿਰ ਹੈ। ਤੇ ਵੈਸੇ ਤਾਂ ਬਹੁਤ ਸਾਰੇ ਭੈਣਾਂ ਭਰਾਵਾਂ ਨੇ ਦੇਖਿਆ ਹੋਣਾ, ਪਰ ਜਿਹੜਾ ਨਹੀਂ ਦੇਖਿਆ ਜ਼ਰੂਰ ਆ ਕੇ ਵਿਜ਼ਿਟ ਕਰਕੇ ਜਾਇਓ, ਬਹੁਤ ਸੋਹਣਾ ਸ਼ਹਿਰ ਹੈ। ਤੇ ਬਾਕੀ ਆਪਾਂ ਹੌਲੀ ਹੌਲੀ ਇਨ ਫਿਊਚਰ ਜਿੱਦਾਂ ਜਿੱਦਾਂ ਸਮਾਂ ਲੱਗੀ ਜਾਊਗਾ ਤਿਉਂ ਤਿਉਂ ਆਪਾਂ ਹੋਰ ਵੀ ਇਟਲੀ ਦੇ ਸ਼ਹਿਰਾਂ ਬਾਰੇ ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਜਾਵਾਂਗੇ ਵੀ ਕਿਹੜਾ ਕਿਹੜੇ ਸ਼ਹਿਰ 'ਚ ਕੀ ਆ, ਕਿੱਥੇ ਆ, ਕਿੱਦਾਂ ਦਾ ਸ਼ਹਿਰ ਹੈ, ਸਾਰੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਪਰ ਸਾਡੀ ਇੱਕ ਮਜਬੂਰੀ ਹੋ ਜਾਂਦੀ ਯਾਰ, ਆਪਣੇ ਕੰਮਾਂ ਕਾਰਾਂ ਵਿੱਚ ਮਿੱਤਰੋ ਨਿਕਲ ਨਹੀਂ ਹੁੰਦਾ ਹੈਗਾ। ਜਿਹੜਾ ਤਾਂ ਮੇਰੇ ਵੀਰ ਨਾ ਭੈਣ ਭਰਾ ਆਪਣੇ ਕੰਮ ਕਰਦੇ ਨੂੰ ਪਤਾ ਹੈ ਉਹਨਾਂ ਨੂੰ ਵੀ ਕਿੰਨਾ ਔਖਾ ਹੋ ਜਾਂਦਾ ਨਿਕਲਣਾ, ਤੇ ਉਹ ਆਪਣੀ ਗੱਲ ਨੂੰ ਜ਼ਰੂਰ ਸਮਝਦੇ ਹੋਣਗੇ। ਪਰ ਫਿਰ ਵੀ ਆਪਾਂ ਸਮੇਂ ਸਮਾਂ ਕੱਢ ਕੇ ਨਾ ਕੋਸ਼ਿਸ਼ ਜ਼ਰੂਰ ਕਰਿਆ ਕਰਾਂਗੇ ਵੀ ਕਿਤੇ ਨਾ ਕਿਤੇ ਇਦਾਂ ਦਾ ਵਲੌਗ ਲੈ ਕੇ ਜਿਹਦੇ ਵੀ ਤੁਹਾਨੂੰ ਇਟਲੀ ਬਾਰੇ ਆਪਾਂ ਕੁਝ ਦਿਖਾਈਏ ਵੀ ਕਿੱਦਾਂ ਦੇ ਲੋਕ ਆ ਉਰੇ, ਕਿੱਦਾਂ ਦਾ ਸਾਰਾ ਕੁਝ ਕੀ ਆ, ਹਨਾ। ਜਿੱਦਾਂ ਤੁਸੀਂ ਕਰਮਾਂ ਵਾਲੇ ਹੋ ਤੇ ਘਰ ਬੈਠੇ ਪੰਜਾਬ 'ਚ ਬੈਠੇ ਤੁਹਾਨੂੰ ਇਟਲੀ ਦਾ ਆਪਾਂ ਫਿਮੀਚੀਨੋ ਦਾ ਸ਼ਹਿਰ ਦਿਖਾਤਾ ਆਪਾਂ ਨੇ।
ਹਾਂਜੀ, ਉਹ ਤੁਹਾਨੂੰ ਪਤਾ ਹੁਣ ਤੁਸੀਂ ਪਤਾ ਕਰਿਓ ਕੀ ਡਿਫਰੈਂਟ ਤੁਹਾਨੂੰ ਲੱਗਿਆ ਹਨਾ।
ਹਾਂ, ਤੁਹਾਨੂੰ ਕੀ ਲੱਗਿਆ? ਕਿਉਂਕਿ ਅਸੀਂ ਇੱਥੇ ਰਹਿੰਦੇ ਆ, ਸਾਨੂੰ ਚੀਜ਼ ਨਾਰਮਲ ਲੱਗਦੀ ਆ ਉਹ, ਤੇ ਜਿਹੜੇ ਮਤਲਬ ਤੁਸੀਂ ਦੂਰੋਂ ਦੇਖਦੇ ਹੋ ਤੁਹਾਨੂੰ ਸ਼ਹਿਰੋਂ ਚੀਜ਼ ਡਿਫਰੈਂਟ ਲੱਗਦੀ ਹੋਵੇ ਹਨਾ, ਐਦਾਂ ਹੋ ਸਕਦਾ।
ਹਾਂਜੀ।
ਤੇ ਬਾਕੀ
ਹਰੇਕ ਕੰਟਰੀ ਦਾ ਆਪਣਾ ਕਲਚਰ ਹੈ, ਆਪਣਾ ਰਹਿਣ ਸਹਿਣ, ਆਪਣਾ ਸਾਰਾ ਕੁਛ ਹੈ ਉਹਨਾਂ ਦਾ, ਫੂਡ ਆਪਣਾ।
ਹਾਂ ਸਹੀ ਗੱਲ ਹੈ, ਹਰੇਕ ਜਿਵੇਂ ਅਸੀਂ ਮੰਨੇ ਕਿ ਹਰੇਕ ਕੰਟਰੀ ਦਾ ਆਪਣਾ ਕਲਚਰ ਤੇ ਆਪਣਾ ਰਹਿਣਾ ਸਹਿਣਾ, ਤੇ ਸਭ ਨੂੰ ਮੁਬਾਰਕਾਂ ਹਰੇਕ ਦੀ ਕੰਟਰੀ ਦੇ ਹਰੇਕ ਦੇ ਕਲਚਰ ਬਾਰੇ, ਤੇ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਮਿੱਤਰੋ। ਤੇ ਐਂਡ ਦੇ ਵਿੱਚੋਂ ਥੱਕੇ ਬਹੁਤ ਪਏ ਆ ਹੁਣ, ਹੁਣ ਤਾਂ ਦਿਲ ਕਰਦਾ ਵੀ ਜਾਈਏ ਤੇ ਜਾ ਕੇ ਨਾਨਾ ਨੀਨਾ ਕਰੀਏ, ਨਾਨਾ ਨੀਨਾ ਹੁੰਦਾ ਵੀ ਜਾ ਕੇ ਸੋਈਏ, ਹੁਣ ਨੀਂਦ ਬਹੁਤ ਆਉਂਦੀ ਹੈ, ਥੱਕੇ ਵੀ ਹੈਗੇ ਸਵੇਰ ਦੇ।
ਹਾਂਜੀ।
ਤੇ ਅੱਜ ਦਾ ਵਲੌਗ ਇੱਥੇ ਆਪਾਂ ਆਪਣਾ ਬੰਦ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਆਪਣਾ ਜਿਹੜਾ ਵਲੌਗ ਵੀ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਜੇ ਹਾਲੇ ਤੱਕ ਨਹੀਂ ਕੀਤਾ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਸੋਹਣੇ ਜਿਹੇ ਵਲੌਗ ਦੇ ਵਿੱਚ ਸੋਹਣੀ ਜਿਹੀ ਸਵੇਰ ਦੇ ਨਾਲ। ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।